ਬਾਈ ਜਨਵਰੀ ਨੂੰ ਅਯੋਧਿਆ ਦੇ ਵਿੱਚ ਜਿਹੜੇ ਸਮਾਗਮ ਹੋਏ ਨੇ ਉਸ ਸੰਬੰਧ ਵਿੱਚ ਕਾਫੀ ਸ਼ੋਭਾ ਯਾਤਰਾ ਸ਼ਹਿਰ ਦੇ ਵਿੱਚ ਕੂਚੀ ਦੀਆਂ ਕੱਡੀਆਂ ਗਈਆਂ ਉਹ ਸਾਰੀ ਹਰੇਕ ਸਿਕਿਉਰਿਟੀ ਪੁਆਇੰਟ ਆਫ 뷰 ਤੋਂ ਉਹਨਾਂ ਦਾ ਸਾਰਿਆਂ ਦਾ ਧਿਆਨ ਰੱਖਿਆ ਗਿਆ ਉਹ ਅਜੇ ਵੀ ਤੁਹਾਡੇ ਸਾਹਮਣੇ ਸਮਾਗਮ ਚੱਲ ਰਹੇ ਨੇ ਔਰ ਸਾਰੇ ਆਫੀਸਰ ਸੀਨੀਅਰ ਮਹਿਤਾਬ ਜੀ ਸਾਡੇ ਸਾਰੇ ਜਿਹੜੇ ਐਡੀਐਸਪੀ ਸਾਹਿਬ ਨੇ ਡੀਸੀਪੀ ਸਾਹਿਬ ਆਪ ਸਾਰੇ ਆਫੀਸਰ ਆਪਣੇ ਆਪਣੇ ਏਰੀਆ ਚ ਡਿਊਟੀ ਦੇ ਰਹੇ ਨੇ ਔਰ ਪੁਲਿਸ ਸਾਰੀ ਸ਼ੇਰ ਤੋਂ ਦੇਖਿਆ ਇਸ ਮੌਸਮ ਦੇ ਮਾਹੌਲ ਦੀ ਬੜੀ ਪੈਨਾਤ ਪੂਰੀ ਮੌਕੇ ਤੇ ਹਾਜ਼ਰ ਹੈ ਡੋਮਿਨੇਟ ਕਰ ਰਹੀ ਹੈ ਔਰ ਵਿਜ਼ਿਬਿਲਟੀ ਆਪਣੀ ਬਹੁਤ ਅੱਛੀ ਹੈ ਤਾਂ ਮੈਂ ਸਾਰਿਆਂ ਨੂੰ ਇਹਨਾਂ ਨੂੰ ਵਾਜਿਬ ਰਿਵਾਰਡ ਵੀ ਦੇਵਾਂਗੇ ਇਸ ਤੋਂ ਇਲਾਵਾ 26 ਜਨਵਰੀ ਦਾ ਜਿਹੜਾ ਪ੍ਰੋਗਰਾਮ ਹੈ ਉਹਦੇ ਸਬੰਧ ਦੇ ਵਿੱਚ ਅਸੀਂ ਸਪੈਸ਼ਲ ਜਿਹੜੇ ਆਪਰੇਸ਼ਨ ਸਾਡੇ ਚੱਲ ਰਹੇ ਨੇ ਉਹਦੇ ਚ ਅਸੀਂ ਐਨਡੀ ਸੌਫਟਾ ਚੈਕਿੰਗ ਵੀ ਕਰਾ ਰਹੇ ਹਾਂ ਔਰ ਸਪੈਸ਼ਲ ਵਹੀਕਲ ਚੈਕਿੰਗ ਵੀ ਚੱਲ ਰਹੀ ਹੈ ਸਾਡੀ ਨਾਕਿਆਂ ਦੇ ਉੱਤੇ ਔਰ ਜਿਹੜੇ ਹੋਟਲ ਵਗੈਰਾ ਜਾਂ ਸਰਾਵਾਂ ਨੇ ਉਹਨਾਂ ਦੀ ਚੈਕਿੰਗ ਵੀ ਚੱਲ ਰਹੀ ਹੈ ਜਿਹੜੇ ਛੁਪਣ ਵਾਲੇ ਠਿਕਾਣੇ ਨੇ ਕ੍ਰਿਮੀਨਲ ਦੇ ਇਸ ਤੋਂ ਇਲਾਵਾ ਜਿਹੜੇ ਲਿਸਟਾਂ ਦੇ ਮੁਤਾਬਕ ਸਾਡੇ ਕੋਲ ਬੰਦੇ ਹੈਗੇ ਸ਼ੱਕੀ ਉਹਨਾਂ ਦੇ ਉੱਤੇ ਵੀ ਪੂਰੀ ਨਿਗਰਾਨੀ ਰੱਖੀ ਜਾ ਰਹੀ ਹੈ ਸਪੈਸ਼ਲ ਫੋਰਸ ਅਸੀਂ ਸਾਨੂੰ ਡੀਜੀਪੀ ਸਾਹਿਬ ਦੇ ਆਫਿਸ ਵੱਲੋਂ ਦਿੱਤੀ ਗਈ ਹੈ ਉਹ 70 ਬੰਦੇ ਵੀ ਅਸੀਂ ਡਿਪਲੋਏ ਕੀਤੇ ਸ਼ਹਿਰ ਦੀ ਡੋਮਿਨੇਸ਼ਨ ਵਾਸਤੇ ਅਲੱਗ-ਅਲੱਗ ਨਾਕਿਆਂ ਦੇ ਉੱਤੇ ਔਰ ਇਸ ਤੋਂ ਇਲਾਵਾ ਜਿਹੜਾ ਨਵਾਂ ਕੰਮ ਐਕਤੀ ਅਸੀਂ ਕੀਤਾ ਕਿ ਹਰੇਕ ਪੁਲਿਸ ਸਟੇਸ਼ਨ ਦੇ ਵਿੱਚ ਹਰੇਕ ਸਬਡਿਵੀਜ਼ਨ ਜ਼ੋਨ ਦੇ ਵਿੱਚ ਆਪਣੇ ਆਫੀਸਰਜ਼ ਨੇ ਇੱਕ ਫਲਾਈਂਗ ਸਕਵਡ ਟਾਈਪ ਆਪਣੀ ਟੀਮ ਬਣਾਈ ਹੈ ਜਿਹੜੀ ਕਿ ਸਿਰਫ ਨਿਗਾਹ ਹੀ ਰੱਖੇਗੀ ਕਿ ਕਿਹੜਾ ਬੰਦਾ ਕਿੱਥੇ ਗੜਬੜ ਕਰ ਰਿਹਾ ਔਰ ਉਹ ਇਮੀਡੀਏਟਲੀ ਮਗਰ ਪਾ ਕੇ ਉਹਦੇ ਖਿਲਾਫ ਐਕਸ਼ਨ ਹੋਏਗਾ ਔਰ ਆਮ ਲੋਕਾਂ ਨੂੰ ਇਹ ਮੈਂ ਦੱਸਣਾ ਚਾਹੁੰਦਾ ਕਿ ਇਹ ਜਿਹੜੀ ਟੀਮ ਹੈ ਇਹ ਸੁਰੱਖਿਆ ਦੇ ਮੱਦੇਨਜ਼ਰ ਹੀ ਬਣਾਈਆਂ ਗਈਆਂ ਨੇ ਇਹਦੇ ਚ ਉਹ ਲੋਕੀ ਆਮ ਦੇਖਦੇ ਕਿ ਪੁਲਿਸ ਨਾਕੇ ਤੇ ਖੜੀ ਹੈ ਟ੍ਰੈਫਿਕ ਪੁਆਇੰਟ ਤੇ ਜਾਂ ਪੀਸੀਆਰ ਇਹ ਉਹਨਾਂ ਤੋਂ ਵੱਖਰੇ ਮੁਲਾਜ਼ਮ ਹੋਣਗੇ 26 ਜਨਵਰੀ ਦੇ ਸਿਲਸਿਲੇ 'ਚ ਅਸੀਂ ਸਪੈਸ਼ਲ ਕਰ ਰਹੇ ਹਾਂ ਕਿ ਉਹ ਸਿਰਫ ਪੈਨੀ ਨਜ਼ਰ ਰੱਖਣਗੇ ਔਰ ਪੂਰਾ ਜਿੱਥੇ ਵੀ ਉਹਨਾਂ ਨੂੰ ਗੜਬੜ ਲੱਗੇਗਾ ਉੱਥੇ ਇਮੀਡੀਏਟਲੀ ਰਿਐਕਟ ਕਰਕੇ ਐਕਸ਼ਨ ਕਰਨ ਸਰਦਾਰ ਸਾਡੀ ਖੇਤਰ ਫੋਨ ਕਰਕੇ ਕੀ ਨਾਕੇ ਵਿਧਾਇਕ ਇਹਨੇ ਜੀ ਇਸ ਬਾਰੇ ਵੀ ਦੱਸੋ ਮੈਂ ਤੁਹਾਨੂੰ ਦੱਸਿਆ ਜੀ 70 ਬੰਦੇ ਇਹ ਦਿੱਤੇ ਆ ਬਾਕੀ ਸਾਰੇ ਅਸੀਂ ਦਫ਼ਤਰਾਂ 'ਚੋਂ ਯੂਨਿਟਾਂ 'ਚੋਂ ਹੋਰ ਫੋਰਸ ਵਿਡਰਾ ਕਰਕੇ ਇਹਨਾਂ ਨੂੰ ਅੱਜ ਸਾਰੀ ਗਰਾਊਂਡ ਲੈਵਲ ਤੇ ਹਰੇਕ ਥਾਣੇ ਦੇ ਵਿੱਚ ਹਰੇਕ ਸਬਡਿਵੀਜ਼ਨ ਤੇ ਜ਼ੋਨ ਦੇ ਵਿੱਚ ਐਕਸਟਰਾ ਫੋਰਸ ਦਿੱਤੀ ਹੈ ਔਰ 26 ਤੱਕ ਸਾਡੇ ਆਪਰੇਸ਼ਨ ਜਿਹੜੇ ਇਦਾਂ ਜਾਰੀ ਰਹੇ 26 ਜਨਵਰੀ ਨੂੰ ਲੈ ਕੇ ਜਿਹੜੇ ਜਮਾਨਤ ਦੇ ਬਾਹਰ ਆਏ ਹੋ ਇਹਨਾਂ ਕਰਦੀ ਜਿਹੜੀ ਪੁਲਿਸ ਰਾਦੀ ਨੇ ਉਹਨਾਂ ਤੇ ਕੋਈ ਨਜ਼ਰ ਰੱਖੀ ਜਾਂ ਮੈਂ ਤੁਹਾਨੂੰ ਦੱਸਿਆ ਜੀ ਉਹ ਸਾਰੇ ਉਹਨਾਂ ਤੇ ਹੀ ਮੈਂ ਕਿਹਾ ਸ਼ੱਕੀ ਬੰਦੇ ਉਹ ਜਿਹੜੇ ਸਾਰੇ ਉਸੇ ਲਿਸਟ 'ਚ ਹੀ ਆਉਂਦੇ ਨੇ ਉਹਨਾਂ ਤੇ ਪੂਰੀ ਸਪੈਸ਼ਲ ਨਿਗਾਹ ਔਰ ਜਿੱਥੇ ਸਾਨੂੰ ਲੋੜ ਆ ਸੀ ਪ੍ਰੀਵੈਂਟਿਵ ਐਕਸ਼ਨ ਜਾਂ ਜਿਹੜਾ ਵੀ ਲੀਗਲ ਐਕਸ਼ਨ ਹੈ ਉਹਦੇ ਖਿਲਾਫ ਠੋਕੇ ਲਾਵਾਂਗੇ ਔਰ ਮੈਂ ਦੂਜੀ ਗੱਲ ਤੁਹਾਨੂੰ ਜਿਹੜੀ ਫਲਾਈਂਗ ਸਕਵਾਡ ਵਾਲੀ ਗੱਲ ਦੱਸੀ ਹੈ ਉਸ ਤੋਂ ਤੁਸੀਂ ਦੇਖੋਗੇ ਬੈਸਟ ਰਿਜ਼ਲਟ ਆਉਣਗੇ ਕੋ ਕੋ ਦਾ ਲੋਕਾਂ ਨੂੰ ਪਤਾ ਨਹੀਂ ਲੱਗਣਾ ਵੀ ਕਿਹੜੇ ਬੰਦੇ ਨੇ ਸਾਨੂੰ ਕਦੋਂ ਅਬਜ਼ਰਵ ਕਰ ਲਿਆ ਤੇ ਸਾਡੀ ਐਕਟੀਵਿਟੀ ਜਿਹੜੇ ਉਹਦੇ ਤੇ ਐਕਸ਼ਨ ਹੋ ਗਿਆ। ਸਾਡੇ ਜਿਹੜੇ ਸੜਕਾਂ ਤੇ ਸਟੈਂਟ ਮਾਰਦੇ ਉਹਦੇ ਬਾਰੇ ਕੀ ਕਹਿੰਦੇ ਹੋ? ਹੈ ਜੀ ਜਿਹੜੇ ਸਟੈਂਟ ਮੋਟਰਸਾਈਕਲ ਤੇ ਕਰਦੇ ਸੜਕਾਂ ਤੇ ਕੀ ਕਰੇ? ਸਟੈਂਟ ਕਰਦੇ ਨੇ ਜਿਹੜੇ ਡੈਫੀਨਿਟਲੀ ਦੇਖੋ ਯਾਰ ਉਹ ਤਾਂ ਜੋ ਕਾਨੂੰਨ ਦੀ ਪ੍ਰਕਿਰਿਆ ਉਹਨੇ ਤਾਂ ਆਪਣਾ ਰੂਪ ਲੈਣਾ ਹੀ ਲੈਣਾ ਹੈ ਔਰ ਅਸੀਂ ਐਕਸ਼ਨ ਕਰਨ ਵਾਸਤੇ ਹੀ ਕੰਮ ਘੁੰਮ ਰਹੇ ਆ ਅਸੀਂ ਵੀ ਰਾਤ ਨੂੰ ਦੇਖੋ ਅਸੀਂ ਸਾਰੇ ਸੀਨੀਅਰ ਆਫਸਰ ਤੁਹਾਡੇ ਸਾਹਮਣੇ ਆ ਔਰ ਮੈਂ ਲੋਕਾਂ ਨੂੰ ਇਹ ਜ਼ਰੂਰ ਮੈਸੇਜ ਦੇਣਾ ਚਾਹੁੰਦਾ ਕਿ ਆਪਣਾ ਗਨਤੰਤਰ ਦੇ ਵਿਸਦਾ ਮੌਕਾ ਹੈ ਔਰ ਆਪਣੇ ਜਿੱਥੇ ਵੀ ਉਹਨਾਂ ਨੂੰ ਵੀ ਕਿਤੇ ਕੋਈ ਇਤਲਾਹ ਮਿਲੇ ਕੋਈ ਸ਼ੱਕੀ ਬੰਦੇ ਬਾਰੇ ਹੋਰ ਤਾਂ ਪੁਲਿਸ ਨਾਲ ਜ਼ਰੂਰ ਸਾਂਝੀ ਕਰੋ ਅੱਜ ਪੂਰਾ ਦਿਨ ਸ਼੍ਰੀ ਗੰਗੋਬੀ ਦੇ ਰੰਗ ਵਿੱਚ ਰੰਗਿਆ ਹੋਇਆ ਪੂਰਾ ਸ਼ਹਿਰ ਰੰਗਿਆ ਹੋਇਆ ਹੈ ਕਿਹੜਾ ਚੰਗਾ ਸ਼ਹਿਰ ਹੈ ਵਾਸੀ ਦੇਖੋ ਸਾਰਿਆਂ ਨੂੰ ਦਿਲੀ ਮੁਬਾਰਕਬਾਦ ਔਰ ਜੋ ਸਾਡਾ ਧਰਮ ਹੈ ਔਰ ਜੋ ਸਾਡੇ ਗੁਰੂ ਸਾਹਿਬਾਨ ਔਰ ਸਾਡੇ ਜੋ ਇਹਨੇ ਅਮੀਰ ਵਿਰਸਾ ਹੈ ਧਰਮ ਦਾ ਉਹਨੂੰ ਸਾਰਿਆਂ ਨੂੰ ਨਤਮਸਤ ਕਰਦੇ ਆਂ ਔਰ ਮੈਂ ਚਾਹੁੰਨਾ ਕਿ ਸਾਰੇ ਲੋਕ ਜਿਹੜੇ ਕਮਿਊਨਲ ਹਾਰਮਨੀ ਔਰ ਪੀਸ ਆਪਸ ਇਕੱਠੇ ਰਹਿਣ ਜੋ ਕਿ ਪੰਜਾਬ ਦਾ ਵਿਰਸਾ ਔਰ ਇਦਾਂ ਹੀ ਰਹਿਣਗੇ ਤਾਂ ਸਰ ਕੀ ਕਹਿਣਾ ਚਾਹੁੰਦੇ ਹੋ ਦੁਰਗਾਣਾ ਮੰਦਿਰ ਆ ਤਾਂ ਸਵੇਰ ਤੋਂ ਹੀ ਸ਼ਰਦਾਲੂ ਬਹੁਤ ਸਾਰੇ ਆ ਰਹੇ ਨੇ ਤਾਂ ਰਾਤ ਦੇ ਟਾਈਮ ਕਿਸ ਤਰ੍ਹਾਂ ਜਿਹੜੀ ਡਿਊਟੀ ਆ ਪੁਲਿਸ ਦੇ ਉਹਨਾਂ ਨੂੰ ਭਾਈ ਜਾਏਗੀ ਜੀ ਦੇਖੋ ਅਸੀਂ ਤਾਂ ਐਜ਼ ਇਟ ਇ ਤੁਹਾਡੇ ਸਾਹਮਣੇ ਹੁਣ ਵੀ ਹਮ ਹਮ ਸਾਰੇ ਆਪਣੇ ਏਰੀਆ ਚ ਘੁੰਮ ਰਹੇ ਆ ਸੀਨੀਅਰ ਆਫਸਰ ਔਰ ਐਜ਼ ਇਟ ਇ ਜੀ ਅਸੀਂ ਡੋਮਿਨੇਟ ਕਰਕੇ ਰੱਖਾਂਗੇ ਸੋ ਥੈਟ ਲੋਕਾਂ ਦੀ ਸਿਕਿਉਰਿਟੀ ਨੂੰ ਪਹਿਲ ਦਿੱਤੀ ਜਾਵੇ